ਲੁਧਿਆਣਾ ਦੇ ਆਰਟੀਓ ਦਫ਼ਤਰ ਦੇ ਬਾਹਰ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਕਈ ਘੰਟੇ ਆਪਣੀ ਸੀਟ ਤੇ ਕਰਮਚਾਰੀ ਮੌਜੂਦ ਨਹੀਂ ਸਨ, ਤਾਂ ਆਰਟੀਓ ਦਫ਼ਤਰ ਦੇ ਵਿੱਚ ਕੰਮ ਕਰਾਉਣ ਆਏ ਲੋਕ ਕਾਫੀ ਪਰੇਸ਼ਾਨ ਹੋਏ, ਖੱਜਲ ਖੁਆਰ ਹੋਏ, ਜਿਸ ਦੇ ਚੱਲਦਿਆਂ ਅੱਕੇ ਲੋਕਾਂ ਦੇ ਵੱਲੋਂ ਹੁਣ ਵੇਖੋ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਲੁਧਿਆਣਾ ਦੇ ਆਰਟੀਓ ਦਫ਼ਤਰ ਦੀਆਂ ਤਸਵੀਰਾਂ, ਜਿੱਥੇ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕਰਦਿਆਂ ਹੋਇਆਂ ਧਰਨਾ ਲਗਾ ਦਿੱਤਾ ਗਿਆ ਤੇ ਕਾਫੀ ਜ਼ਿਆਦਾ ਹੰਗਾਮਾ ਕੀਤਾ ਗਿਆ। ਤਾਂ ਲੋਕਾਂ ਦਾ ਇਹ ਇਲਜ਼ਾਮ ਹੈ ਕਿ ਕਈ ਘੰਟੇ ਤੱਕ ਜਿਹੜੇ ਕਰਮਚਾਰੀ ਨੂੰ ਆਪਣੀ ਸੀਟਾਂ ਤੇ ਹੀ ਮੌਜੂਦ ਨਹੀਂ ਹੁੰਦੇ, ਜਿਸ ਦੇ ਚੱਲਦਿਆਂ ਇੱਥੇ ਆਉਣ ਵਾਲੇ ਲੋਕਾਂ ਦਾ ਸਮਾਂ ਤੇ ਪੈਸਾ ਦੋਵੇਂ ਬਰਬਾਦ ਹੁੰਦੇ ਨੇ, ਜਿਸ ਦੇ ਚੱਲਦਿਆਂ ਲੋਕਾਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਸੜਕ ਜਾਮ ਕਰ ਦਿੱਤੀ ਗਈ ਤੇ ਧਰਨਾ ਲਗਾ ਦਿੱਤਾ ਗਿਆ।
ਲਖਵਿੰਦਰ ਸਿੰਘ ਆ ਜੀ, ਮਾਛੀਵਾੜਾ ਸਾਹਿਬ ਤੋਂ ਆਏ ਆ ਅਸੀਂ।
ਲਖਵਿੰਦਰ ਜੀ, ਅੱਜ ਲੁਧਿਆਣਾ ਦੇ ਆਪਣਾ ਆਟੋ ਡਰਾਈਵ ਜਿਹੜਾ ਲਾਇਸੈਂਸ ਬਣਾਉਣ ਵਾਸਤੇ ਖੜੇ ਹੋ, ਕੀ ਪ੍ਰੋਬਲਮ ਕੀ ਆਈ ਅੱਜ ਆਪਾਂ ਧਰਨਾ ਲਗਾਇਆ?
ਸਰ, ਇਹ ਡੇਢ ਸੌ ਬੰਦਾ ਉਰੇ ਤਕਰੀਬਨ ਜਿਨ੍ਹਾਂ ਦੇ ਅੱਜ ਅਪਾਇੰਟਮੈਂਟ ਹੈ, ਜਿਨ੍ਹਾਂ ਦੀ ਡਰਾਈਵਿੰਗ ਦੀ, ਇੱਕ ਸੌ ਸੱਠ ਬੰਦਾ, ਹਾਂ, ਇੱਕ ਸੌ ਸੱਠ ਬੰਦਾ ਉਰੇ ਮੌਜੂਦ ਹੈ। ਔਰ ਨੌਂ ਵਜੇ ਤੋਂ ਉਰੇ ਲੋਕ ਆ, ਪਬਲਿਕ ਆਈ ਹੋਈ ਹੈ। ਔਰ ਨੌਂ ਵਜੇ ਤੋਂ ਇਹਨਾਂ ਦੇ ਕੋਲ ਕੋਈ, ਇਹਨਾਂ ਨੇ ਸਾਨੂੰ ਦਸ ਵਜੇ, ਗਿਆਰਾਂ ਵਜੇ, ਬਾਰਾਂ ਵਜੇ ਲਾਰੇ ਤੇ ਲਾਰਾ, ਲਾਰੇ ਤੇ ਲਾਰਾ।
ਸਾਨੂੰ ਕਲੀਅਰ ਟਾਈਮ ਨਹੀਂ ਦਿੰਦੇ ਜੀ।
ਔਰ ਕਿਸੇ ਨੇ ਲੰਚ ਬ੍ਰੇਕਫਾਸਟ ਵੀ ਨਹੀਂ ਕੀਤਾ ਹੋਇਆ, ਭੁੱਖੇ ਬੈਠੇ ਨੇ, ਨਾ ਪਾਣੀ ਪੀਣ ਜਾਂਦੇ ਨੇ ਪਬਲਿਕ,
ਸਾਰੇ ਨੌ।
ਪਾਣੀ ਪੀਣ ਨੂੰ ਕੁਝ ਨਹੀਂ ਹੋ ਰਿਹਾ, ਔਰ ਜਾ ਵੀ ਨਹੀਂ ਰਹੇ ਵੀ ਕਦੇ ਕੋਈ ਬੰਦਾ ਆ ਕੇ ਫੋਟੋ ਕਹਿ ਕਹਿ ਨਾ ਦੇਵੇ ਤਾਂ ਸਾਡਾ ਟਾਈਮ ਨਾ ਲੰਘ ਜਾਵੇ।
ਅੱਛਾ,
ਔਰ ਇੰਨੀ ਪਰੇਸ਼ਾਨੀ, ਇਹਨਾਂ ਦਾ ਕਸੂਰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਸਾਡਾ ਕਸੂਰ ਕੀ ਹੈ ਔਰ ਕਿਹੜਾ ਮੁਲਾਜ਼ਮ ਹੈ ਜਿਹੜਾ ਸਾਡੇ ਸਾਹਮਣੇ ਆ ਕੇ ਗੱਲ ਵੀ ਨਹੀਂ ਕਰ ਰਿਹਾ।
ਕੀ ਦਿੱਕਤ ਕੀ ਆ ਰਹੀ ਹੈ ਆਪਾਂ ਨੂੰ ਮੇਨ ਦਿੱਕਤ ਕੀ ਆ ਰਹੀ ਹੈ?
ਸਾਡਾ ਕੰਮ ਹੀ ਨਹੀਂ ਹੋ ਰਿਹਾ ਜੀ।
ਸਰ, ਫੋਟੋ ਦਾ ਅੱਜ ਇਹਨਾਂ ਨੇ ਟਰਾਈ ਲੈਣੀ ਸੀ, ਡਰਾਈਵ ਟਰਾਈ ਲੈਣੀ ਸੀ, ਔਰ ਟਰਾਈ ਦੇ ਵਿੱਚੋਂ ਜਿਹੜਾ ਬੰਦੇ ਨੇ ਫੋਟੋ ਕਰਨੀ ਹੈ ਜਾਂ ਕੁਝ ਵੀ ਕਰਨਾ, ਉਹ ਮੁਲਾਜ਼ਮ ਹੀ ਨਹੀਂ ਹੈਗਾ ਉਰੇ ਔਰ ਹਾਜ਼ਰ ਨਹੀਂ ਹੋਇਆ, ਫੋਨ ਨਹੀਂ ਚੱਕ ਰਿਹਾ।
ਅੱਛਾ ਜੀ। ਮੁਲਾਜ਼ਮ ਹੀ ਨਹੀਂ ਹੈਗਾ।
ਹੋਵੇ ਆਇਆ।
ਔਰ ਸਾਨੂੰ ਟਾਈਮ ਦਿੱਤਾ ਹੋਇਆ ਉਰੇ ਪਹੁੰਚਣ ਦਾ, ਡੇਢ ਸੌ ਬੰਦਾ ਉਰੇ ਬੈਠਾ, ਇੱਕ ਸੌ ਸੱਠ ਬੰਦਾ ਬੈਠਾ।
ਜਿਹੜੇ ਅੰਦਰ ਮੁਲਾਜ਼ਮ ਬੈਠੇ ਉਹਨਾਂ ਨਾਲ ਗੱਲ ਕੀਤੀ ਤੁਸੀਂ?
ਉਹਨਾਂ ਨਾਲ ਗੱਲ ਕੀਤੀ ਆ ਜੀ, ਉਹ ਲਾਰੇ ਤੇ ਲਾਰਾ, ਦਸ ਵਜੇ ਆਉਂਦੇ ਆ, ਗਿਆਰਾਂ ਵਜੇ ਆਉਂਦੇ ਆ।
ਕੋਈ ਸੁਣਵਾਈ ਨਹੀਂ ਜੀ।
ਫਿਰ ਉਹ ਮੁੰਡਾ ਕਹਿੰਦਾ ਵੀ ਸਰ ਮੇਰਾ ਤਾਂ ਫੋਨ ਹੀ ਨਹੀਂ ਚੱਕਦੇ ਉਹ।
ਅੱਛਾ ਜੀ।
ਉਹਨਾਂ ਫੋਨ ਬੰਦ ਕਰ ਲਿਆ। ਹੁਣ ਉਹਨਾਂ ਨੇ ਹਾਰ ਕੇ ਜਦੋਂ ਅਸੀਂ ਤੇ ਹੱਲਾ ਕੀਤਾ ਥੋੜਾ, ਫਿਰ ਉਹਨੇ ਫੋਨ ਚੱਕਿਆ, ਪਤਾ ਨਹੀਂ ਕਿਹੜੇ ਨੰਬਰ ਤੇ ਉਹਨੇ ਦੁਬਾਰਾ ਕਾਲ ਕਰੀ ਆ, ਫੋਨ ਚੱਕਿਆ, ਹੁਣ ਕਹਿੰਦਾ ਮੈਂ ਦੋ ਵਜੇ ਆਉਂਗਾ, ਲੰਚ ਟਾਈਮ ਹੋ ਗਿਆ।
ਹੂੰ।
ਇਹ ਜਿਹੜੀ ਪਬਲਿਕ ਭੁੱਖੀ ਬੈਠੀ ਹੈ, ਇਹਦਾ ਕੌਣ ਜ਼ਿੰਮੇਵਾਰ ਹੈ? ਇਹਨਾਂ ਦਾ ਕਸੂਰ ਕੀ ਆ? ਗਲਤੀ ਪੁੱਛਣੀ ਚਾਹੁੰਦੇ ਹਾਂ ਅਸੀਂ ਤਾਂ। ਉਹ ਬੰਦਾ ਸਾਨੂੰ ਆ ਕੇ ਜਵਾਬ ਦੇਵੇ।
ਅੱਛਾ, ਜੇਕਰ ਬਾਈ ਚਾਂਸ ਇਹ ਆਪ- ਉਹ ਨਹੀਂ ਆਂਦਾ, ਹੁਣ ਦੋ ਵਜੇ ਤੋਂ ਬਾਅਦ ਵੀ ਨਹੀਂ ਆਂਦਾ, ਤੇ ਫਿਰ ਇਹ ਅਹ, ਕਿੱਦਾਂ ਗੱਲ ਹੋ ਸਕਦੀ ਹੈ ਦੁਬਾਰਾ?
ਸਰ, ਇਹਦੀ ਕੈਂਸਲ ਆ।
ਕੈਂਸਲ ਹੈ ਜੀ ਅਪਾਇੰਟਮੈਂਟ, ਕੈਂਸਲ।
ਕੈਂਸਲ ਹੋ ਜਾਂਦੀ ਹੈ।
ਇਹ ਜਿਹੜਾ ਮੈਂ ਮੈਂ ਉਹੀ ਜਵਾਬ ਦੇਣਾ ਚਾਹੁੰਦਾ, ਇਹ ਡੇਟ ਕੈਂਸਲ ਹੁੰਦੀ ਆ ਤਾਂ ਦੁਬਾਰਾ ਇਹਦਾ ਪੈਸਾ ਜਿਹੜਾ ਪਬਲਿਕ ਦਾ ਪੈਸਾ ਜਾਣਾ, ਦੁਬਾਰਾ ਡੇਟ ਲੈਣੀ ਪੈਣੀ।
ਕਿੰਨੀ ਕਿੰਨੀ ਫੀਸ ਦੁਬਾਰਾ ਲੈਣੀ ਪੈਂਦੀ ਹੈ?
ਇਹ ਪੰਜ ਸੌ ਕੁ ਅਹ ਨਹੀਂ, ਪੰਜ ਸੌ ਕੁਛ ਆ ਦੀ ਪਹਿਲੇ ਦੀ, ਹਾਂਜੀ, ਉਹ ਤੇਰਾਂ ਸੌ ਕੁਛ ਆ।
ਅੱਛਾ।
ਉਹਦਾ ਕੌਣ ਜ਼ਿੰਮੇਵਾਰ ਆ ਜੀ?
ਅੱਛਾ ਜੀ।
ਇਹ ਡੇਟ ਲੰਘ ਜਾਂਦੀ ਆ, ਕੌਣ ਜ਼ਿੰਮੇਵਾਰ ਆ ਇਸ ਚੀਜ਼ ਦਾ? ਇਹ ਪ- ਨਹੀਂ ਨਹੀਂ, ਕੋਈ
ਤੇ ਅੰਦਰ ਦੇ ਕੋਈ ਕਿਸੇ ਅਧਿਕਾਰੀ ਨੇ ਕੀਤੀ ਗੱਲਬਾਤ ਹੁਣ ਕੋਈ
ਕੋਈ ਨਹੀਂ, ਕੋਈ ਸੁਣਵਾਈ ਨਹੀਂ ਹੀ ਨਹੀਂ
ਅਧਿਕਾਰੀ ਨਹੀਂ ਜੀ, ਕੋਈ ਅਧਿਕਾਰੀ ਨਹੀਂ।
ਅੱਛਾ,
ਦਿੰਦਾ ਜੀ ਕੋਈ।
ਉਹ
ਕੀ ਮੰਗ ਕੀ ਕਰਦੇ ਹੋ?
ਹਲੋ ਜੀ।
ਸਰ, ਅਸੀਂ ਮੰਗ ਕੀ ਕਰਨੀ ਆ, ਸਾਡਾ ਸਾਡਾ ਟਾਈਮ ਤੇ ਇਹ ਪਬਲਿਕ ਦਾ ਕੰਮ ਹੋਣਾ ਚਾਹੀਦਾ ਟਾਈਮ ਤੇ। ਜੇ ਸੱਦਿਆ ਤਾਂ ਉਹਨਾਂ ਨੂੰ ਪੂਰੇ ਟਾਈਮ ਤੇ ਮੁਲਾਜ਼ਮ ਨੂੰ ਇੱਥੇ ਹਾਜ਼ਰ ਹੋਣਾ ਚਾਹੀਦਾ ਸੀ। ਔਰ ਅਸੀਂ ਧਰਨਾ ਦੇਵਾਂਗੇ, ਅਸੀਂ ਚੱਕਾ ਜਾਮ ਕਰਾਂਗੇ ਜੇ ਨਾ ਸਾਡੀ ਹੁਣ ਥੋੜੀ ਦੇਰ ਤੱਕ ਮੁਲਾਜ਼ਮ ਕੋਈ ਪਹੁੰਚਿਆ ਔਰ ਨਾ ਇਹਨਾਂ ਦੀ ਪਬਲਿਕ ਦੀ ਸੁਣਵਾਈ ਨਾ ਹੋਈ।
ਠੀਕ ਹੈ।
ਕਿਹੜੇ ਪਿੰਡੋਂ ਆਏ?
ਜੀ ਮੇਰਾ ਨਾਮ, ਅਸੀਂ ਲੁਧਿਆਣੇ ਤੋਂ ਹੀ ਆ ਜੀ।
ਅੱਛਾ, ਅੱਜ ਕਿੱਥੇ ਖੜੇ ਹੋ, ਕੀ ਗੱਲ ਹੈ?
ਅੱਜ ਅਸੀਂ ਖੜੇ ਹਾਂ ਜੀ ਡਰਾਈਵਿੰਗ ਸੈਂਟਰ ਆਪਣਾ ਲਾਇਸੈਂਸ ਬੰਦ ਜਿੱਤੇ ਜੀ ਸਾਨੂੰ ਦਿੱਕਤ ਆ ਰਹੀ। ਅਸੀਂ ਸਵੇਰੇ ਸਾਢੇ ਅੱਠ ਵਜੇ ਦੇ ਆਏ ਆ ਜੀ ਇੱਥੇ, ਠੀਕ ਆ ਜੀ। ਸਾਨੂੰ ਇਹਨਾਂ ਨੇ ਗਿਆਰਾਂ ਵਜੇ ਦਾ ਟਾਈਮ ਦਿੱਤਾ, ਅਸੀਂ ਗਿਆਰਾਂ ਵਜੇ ਆਵਾਂਗੇ, ਅਸੀਂ ਚੱਲੇ ਆ ਕਿਤੇ, ਲੇਕਿਨ ਅਸੀਂ ਗਿਆਰਾਂ ਵਜੇ ਦੁਬਾਰਾ ਆਏ ਆ, ਇੱਥੇ ਆ ਕੇ ਸਾਨੂੰ ਕੋਈ ਹਾਜ਼ਰ ਨਹੀਂ ਆ।
ਅੱਛਾ ਜੀ।
ਠੀਕ ਆ ਜੀ। ਆ ਦੋ ਵੱਜ ਚੱਲੇ ਆ, ਹਜੇ ਤੱਕ ਕੋਈ ਹਾਜ਼ਰ ਨਹੀਂ ਬੰਦਾ। ਸਾਡਾ ਤੇਰਾਂ ਸੌ ਰੁਪਇਆ ਲੱਗਾ ਅੱਜ ਸਾਡਾ ਟਰਾਈ ਸੈਂਟਰ ਦੀ, ਉਹ ਸਾਡਾ ਨਸ਼ਟ ਹੈ ਜੀ। ਸਾਨੂੰ ਫੇਰ ਦੁਬਾਰਾ ਆਉਣਾ ਪੈਣਾ, ਸਾਡੇ ਪੈਸੇ ਬੇਕਾਰ ਆ। ਆ ਸੈਂਟਰ ਦੇਖ ਲਓ ਕਿੰਨੀ ਗੰਦਗੀ ਆ, ਜਾਨਵਰ ਘੁੰਮਦਾ, ਝਾੜੀਆਂ, ਤੇ ਕੀ ਹਾਲ ਹੈ ਇੱਥੇ ਦਾ। ਬਹੁਤ ਪਰੇਸ਼ਾਨ ਆ ਜੀ ਇਹਨਾਂ ਤੋਂ ਅਸੀਂ।
ਤੇ ਹੁਣ ਹਾਲੇ ਤੱਕ ਕਿਸੇ ਨੇ ਹੁਣ ਸੁਣਿਆ ਨਹੀਂ ਤੁਹਾਡੀ?
ਹਜੇ ਤੱਕ ਕੋਈ ਰਿਸਪੌਂਸ ਹੀ ਨਹੀਂ ਜੀ, ਬੰਦਾ ਹੀ ਨਹੀਂ ਅੱਗੇ ਆ ਰਿਹਾ। ਆ ਰਹੇ ਆ ਪੰਦਰਾਂ ਮਿੰਟ ਆਉਂਦਾ, ਵੀਹ ਮਿੰਟ ਆਉਂਦਾ, ਬਸ ਇਹੀ ਕੁਛ ਹੋ ਰਿਹਾ ਜੀ। ਗਿਆਰਾਂ ਵਜੇ ਤੋਂ ਲੈ ਕੇ ਡੇਢ ਵੱਜ ਗਿਆ, ਦੇਖ ਲਓ ਆ ਇੱਕ ਸੌ ਸੱਠ ਬੰਦਾ ਖੜਿਆ, ਤੁਸੀਂ ਦੇਖ ਸਕਦੇ ਹੋ ਆਪ।
ਸਿੰਘ ਆ ਜੀ। ਮੈਂ ਦਿੱਕਤ ਬਸ ਆਹੀ ਟਰਾਈ ਦੇ ਰਹੀ ਆ ਮੁੰਡੇ ਨੇ ਮੇਰੇ ਨੇ।
ਕੀ ਦਿੱਕਤ ਕੀ ਆ ਰਹੀ ਵੀਰੇ ਜੀ ਇੱਥੇ?
ਮੈਂ ਨੌ ਵਜੇ ਦਾ ਉਰੇ ਆਇਆ ਬੈਠਾ ਜੀ, ਹਾਲੇ ਤੱਕ ਕੋਈ ਸੁਣ- ਮੇਰਾ ਪਿੰਡ ਨੀਲੋਂ ਆ ਜੀ, ਨੀਲੋਂ ਖੁਰਦ।
ਕਿਹੜੇ ਪਿੰਡੋਂ ਆਏ ਹੋ? ਅਹ ਨੀਲੋ ਪਿੰਡੋਂ ਆਏ ਹੋ।
ਹਾਂ ਜੀ,
ਅੱਛਾ, ਤੇ ਸਵੇਰ ਦੇ ਬੈਠੇ ਇੱਥੇ?
ਅੱਜ ਸਵੇਰ ਦੇ ਬੈਠੇ ਆ ਜੀ, ਕੋਈ ਕੋਈ ਅਧਿਕਾਰੀ ਨਹੀਂ ਆਇਆ ਜੀ।
ਤੇ ਕੋਈ ਵੀ ਹਲੇ ਤੱਕ ਅਧਿਕਾਰੀ ਨਹੀਂ ਮਿਲਿਆ ਤੁਹਾਨੂੰ? ਕੀ ਕਿਹਦੀ ਨਲਾਇਕੀ ਮੰਨਦੇ ਹੋ?
ਹੈ ਜੀ, ਨਲਾਇਕੀ ਸਟਾਫ ਦੀ ਹੈ ਜੀ,
ਨਲਾਇਕੀ ਕਿਹਦੀ ਮੰਨਦੇ ਹੋ? ਅੱਛਾ, ਤੇ ਸਟਾਫ ਦੇ ਨੇ ਗੱਲ ਨਹੀਂ ਕੀਤੀ ਹਲੇ?
ਕੋਈ ਗੱਲ ਨਹੀਂ। ਸਾਡੀ ਤਾਂ ਆਨਲਾਈਨ ਫੀਸ ਕੱਟੀ ਆ, ਕੱਲ ਨੂੰ ਫੇਰ ਭਰਾਉਣੀ ਪੈਣੀ ਆ ਸਾਨੂੰ ਫੇਰ ਜੀ ਦੁਬਾਰਾ।
ਦੁਬਾਰਾ ਫੀਸ ਭਰਾਉਣੀ ਪਏਗੀ ਅਗਰ ਅੱਜ ਨਹੀਂ ਟ੍ਰਾਇਲ ਹੁੰਦਾ ਤਾਂ?
ਹਾਂ, ਇਹ ਦੁਬਾਰਾ ਦੁਬਾਰਾ ਹਾਂ ਜੀ, ਨਹੀਂ ਟਰਾਇਲ ਹੋਊਗਾ ਤਾਂ ਦੁਬਾਰਾ ਮਹੀਨੇ ਬਾਅਦ ਫੇਰ ਆਉਣਾ ਪਊਗਾ ਜੀ। ਹਾਂ ਜੀ, ਮੰਗ ਜੀ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਕਹੋ ਤੁਸੀਂ ਵੀ ਇਹਦਾ ਕੋਈ ਹਿੱਲਾ ਕਰ- ਹੱਲ ਕਰੇ ਸਾਡਾ।
ਗੇਲ ਪਾਈ ਜਾਵੇ ਬੰਦਿਆਂ ਦੇ।
ਹਾਂ।
ਭਾਈ, ਨਾਮ ਦੱਸਿਓ, ਕੀ ਨਾਮ ਹੈ ਜੀ?
ਧਰਮਿੰਦਰ ਸਿੰਘ ਜੀ।
ਪਰਮਿੰਦਰ ਜੀ, ਸਵੇਰ ਤੋਂ ਅਹ, ਲੋਕ ਸਾਢੇ ਸੱਤ ਵਜੇ ਤੋਂ ਬਾਹਰ ਖੜੇ ਨੇ ਆਰਟੀਓ ਦਫ਼ਤਰ ਦੇ ਬਾਅਦ, ਤੇ ਜਿਨ੍ਹਾਂ ਦਾ ਅੱਜ ਲਾਇਸੈਂਸ ਦੀ ਜਿਹੜੀ ਅਹ, ਹੁਣ ਟੈਸਟ ਡਰਾਈਵਿੰਗ ਹੋਣੀ ਸੀ, ਪਰ ਹੁਣ ਦੋ ਵੱਜ ਚੁੱਕੇ, ਤੁਸੀਂ ਦੋ ਵਜੇ ਆਫਿਸ ਆ ਰਹੇ ਹੋ।
ਸਰ, ਮੈਂ ਕਿਸੇ ਵੀ ਕੇਸ ਦੇ ਅਹ, ਗਵਾਹੀ ਦੇ ਤੌਰ ਤੇ ਵਿਜੀਲੈਂਸ ਦਫ਼ਤਰ ਗਿਆ ਸੀਗਾ ਆਰਟੀ ਸਾਹਿਬ ਦੇ ਹੁਕਮਾਂ ਤੇ।
ਅੱਛਾ ਜੀ। ਹੂੰ।
ਉਹ ਮੈਂ ਹੁਕਮ ਜਦੋਂ ਜਿੱਦਾਂ ਮੈਨੂੰ ਹੋਇਆ, ਮੈਨੂੰ ਜਾਣਾ ਪਿਆ। ਗਵਾਹੀ ਦੇਣ ਉਪਰੰਤ ਮੈਂ ਇੱਥੇ ਪਹੁੰਚਿਆ ਜੀ।
ਪੰਜਾਬ ਸਰਕਾਰ ਵੱਲੋਂ ਤਾਂ ਹੁਕਮ ਜਾਰੀ ਕੀਤੇ ਗਏ ਆ ਵੀ ਸਾਰੇ ਅਧਿਕਾਰੀ ਆਪਣੇ ਟਾਈਮ ਸਿਰ ਡਿਊਟੀ ਤੇ ਆਉਣਗੇ ਤੇ ਟਾਈਮ ਸਿਰ ਵਜੇ ਜਾ ਸਕਦੇ ਆ, ਪਰ ਤੁਸੀਂ ਆਪਣੀ ਡਿਊਟੀ ਤੇ ਤਾਂ ਹੈ ਹੀ ਨਹੀਂ ਸੀਗੇ।
ਮੈਂ ਵੀਰੇ ਸਾਢੇ ਅੱਠ ਵਜੇ ਸਾਢੇ ਅੱਠ ਵਜੇ ਦਾ ਮੈਂ ਵੀ ਇੱਥੇ ਬੈਠਾ, ਹਾਜ਼ਰੀ ਮੇਰੀ ਲੱਗੀ ਹੈ, ਚੈੱਕ ਕਰ ਸਕਦਾ ਆਨਲਾਈਨ।
ਤੇ ਆਰਟੀਓ ਦਫ਼ਤਰ ਆਰਟੀਓ ਆਰ ਅੱਛਾ, ਪਰ ਲੋਕ ਕਹਿੰਦੇ ਅਸੀਂ ਸਾਢੇ ਸੱਤ ਵਜੇ ਬੈਠੇ, ਕੋਈ ਹੈ ਹੀ ਨਹੀਂ, ਤੁਸੀਂ ਆਏ ਨਹੀਂ, ਸਵੇਰ ਦਾ ਫੋਨ ਨਹੀਂ ਚੱਕਿਆ ਲੋਕ
ਸਾਢੇ ਅੱਠ ਵਜੇ ਵੀਰੇ, ਦਫ਼ਤਰ ਦਾ ਟਾਈਮ ਤਾਂ ਨੌ ਵਜੇ ਦਾ, ਦਫ਼ਤਰ ਲੋਕ ਸਾਢੇ ਸੱਤ ਕੀ ਕਰਨਾ ਹੈ, ਤੂੰ ਵੀ ਸਿਆਣਾ ਜੀ।
ਲੋਕ ਤਾਂ ਤਾਂ ਬੈਠੇ ਨਾ ਵੀ ਤੁਸੀਂ।
ਵੀਰੇ, ਮੇਰੇ ਕੋਲ ਪ੍ਰੂਫ ਹੈਗਾ, ਸਾਢੇ ਅੱਠ ਵਜੇ ਮੈਂ ਹਾਜ਼ਰੀ ਲਾ ਕੇ ਗਿਆ, ਉਰੇ ਕੋਈ ਨਹੀਂ ਸੀਗਾ ਉਦੋਂ।
ਕਾਹਦਾ ਪ੍ਰੂਫ?
ਆਨਲਾਈਨ ਹਾਜ਼ਰੀ ਲੱਗਦੀ ਹੈ, ਤੁਸੀਂ ਫੋਨ ਤੇ ਚੈੱਕ ਕਰ ਸਕਦੇ ਹੋ।
ਪਰ ਤੁਸੀਂ ਆਫਿਸ ਦੇ ਕੰਮ ਗਏ ਸੀਗੇ ਤੇ ਤੁਹਾਡੇ ਤੁਹਾਡੇ ਇਲਾਵਾ ਕਿਸੇ ਦੀ ਡਿਊਟੀ ਨਹੀਂ ਲਗਾਈ ਗਈ?
ਹਾਂ, ਉਹ ਦਫ਼ਤਰੀ ਕੰਮ ਗਏ ਸੀਗੇ। ਵੀਰੇ, ਟਰੈਕ ਦੀ ਆਈਡੀ ਨਹੀਂ ਹੈਗੀ, ਆਪ ਦੋ ਤਾਂ EMPLOYEE ਨੇ ਉਰੇ,
ਜੀ, ਦੂਸਰਾ EMPLOYE ਕਿੱਥੇ ਸੀ ਜੀ?
ਇੱਕ ਤਿੰਨ EMPLOYEE ਆ ਵੀਰੇ, ਇੱਕ ਬੰਦਾ ਫੋਟੋ ਕਰ ਰਿਹਾ, ਇੱਕ ਸਕਰੂਟਨੀ ਕਰ ਰਿਹਾ, ਤੀਸਰੇ ਨੇ ਟੈਸਟ ਲੈਣਾ।
ਤੇ ਇਹ ਵੱਡੀ ਲਾਪਰਵਾਹੀ ਨਹੀਂ? ਜੇ ਮੰਨ ਲਓ ਤੁਸੀਂ ਵੀ ਆਪਣੇ ਕੰਮ ਗਏ ਹੋ, ਤੁਸੀਂ ਆਫਿਸ ਦੇ ਕੰਮ ਗਏ ਹੋ ਜੀ, ਤੇ ਇਹ ਜਿਹੜਾ ਕੰਮ ਆ, ਲੋਕਾਂ ਦਾ ਕੰਮ ਜਿਹੜਾ ਰੁਕਦਾ ਪਿਆ, ਇਹਦੇ ਵਾਸਤੇ ਕੋਈ ਜ਼ਿੰਮੇਵਾਰੀ ਲਾਣੀ ਚਾਹੀਦੀ ਹੈ, ਤੁਸੀਂ ਆਪ ਸਮਝਦਾਰ ਹੋ।
ਮੈਂ ਤਾਂ ਆਫਿਸ ਦਾ ਦਫ਼ਤਰੀ ਕੰਮ ਗਿਆ ਜੀ। ਵੀਰੇ, ਤੁਸੀਂ ਰਿਗਾਰਡਿੰਗ ਸਾਹਿਬ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਕਹਿ ਰਿਹਾ ਜੀ।
ਜੀ ਜੀ ਬਿਲਕੁਲ, ਨਹੀਂ, ਕਿਤੇ ਨਾ ਕਿਤੇ ਗਲਤੀ ਤਾਂ ਹੈ। ਦੇਖੋ, ਤੁਸੀਂ ਤਾਂ ਆਪਣੇ ਕੰਮ ਪਰ ਲੋਕਾਂ ਨਾਲ ਧੱਕਾ ਤਾਂ ਹੋ ਹੀ ਹੋ ਰਿਹਾ ਨਾ ਕਿਸੇ ਨਾ ਹੋ ਰਹੇ ਨੇ, ਲੋਕ ਤਾਂ ਪਰੇਸ਼ਾਨ ਹੋ ਰਹੇ ਨਾ ਭਾਜੀ।
ਹੁਣ ਗਵਾਹੀ ਵੀ ਵੀਰੇ, ਉਹ ਵੀ ਕੇਸ ਹੈ, ਗਵਾਹੀ ਵੀ ਕਿਸੇ ਨੇ ਤਾਂ ਦੇਣੀ ਹੈ। ਵੀਰੇ, ਜਿਹੜੇ ਜਿੰਨੇ ਐਪਲੀਕੈਂਟ ਖੜੇ ਆ, ਸਭ ਦੇ ਟੈਸਟ ਹੋਣਗੇ।
ਅੱਛਾ ਜੀ।
ਜੇ ਟੈਸਟ ਕੋਈ ਰਹਿ ਰਹਿ ਵੀ ਜਾਂਦਾ ਸੀ, ਐਪਲੀਕੇਸ਼ਨ ਨੋਟ ਕਰਕੇ ਕੱਲ੍ਹ ਦੀ ਡੇਟ 'ਚ ਰੀਸ਼ਡਿਊਲ ਕਰਾ ਦਾਂਗੇ, ਕੋਈ ਪੈਸਾ ਨਹੀਂ ਲੱਗਣਾ ਉਹਦਾ।
ਦੁਬਾਰਾ ਪੈਸੇ ਤਾਂ ਨਹੀਂ ਭਰਵਾਏ? ਜੀ ਜੀ।